ਵਾਹਿਗੁਰੂ ਜੀ। ਛੋਟਾ ਘੱਲੂਘਾਰਾ। ਸ਼ਹੀਦ ਸਿੰਘ ਤੇ ਸਿੰਘਣੀਆਂ ਨੂੰ ਕੋਟਿਨ ਕੋਟ ਪ੍ਰਣਾਮ ਵਾਹਿਗੁਰੂ ਜੀ। ਛੋਟਾ ਘੱਲੂਘਾਰਾ ਵਾਹਿਗੁਰੂ ਜੀ ਸਿੱਖਾਂ ਤੇ ਮੁਗਲਾਂ ਦੇ ਦਰਮਿਆਨ 1746 ਈਸਵੀ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਕਾਹਨੂੰਵਾਨ ਛੰਭ ਦੇ ਵਿੱਚ ਵਾਪਰਿਆ। 3 ਮਹੀਨੇ ਦੇ ਕਰੀਬ ਚੱਲੀ ਇਸ ਲੜਾਈ ਦੇ ਦੌਰਾਨ 11,000 ਸਿੰਘ ਸਿੰਘਣੀਆਂ ਲੜਾਈ ਦੇ ਦੌਰਾਨ ਸ਼ਹੀਦ ਹੋ ਗਏ ਤੇ 2000 ਤੋਂ ਵੱਧ ਜੰਗਲ ਦੇ ਵਿੱਚ ਲੱਗੀ ਅੱਗ ਤੇ ਬਿਆਸ ਦਰਿਆ ਨੂੰ ਪਾਰ ਕਰਦੇ ਸਮੇਂ ਸ਼ਹੀਦ ਹੋਏ ਵਾਹਿਗੁਰੂ ਜੀ। ਤੇ ਹਜ਼ਾਰਾਂ ਹੀ ਲੋਕ ਉਹਨਾਂ ਨੂੰ ਲਾਹੌਰ ਵਿਖੇ ਬੰਦੀ ਬਣਾ ਕੇ ਸ਼ਹੀਦ ਕੀਤਾ ਗਿਆ। ਇਸ ਤੋਂ ਬਾਅਦ ਤੁਰਕਾਂ ਨੇ ਇਹ ਐਲਾਨ ਕਰ ਦਿੱਤਾ ਸੀ ਵਾਹਿਗੁਰੂ ਜੀ ਕਿ ਅਸੀਂ ਸਾਰੇ ਹੀ ਸਿੱਖ ਖਤਮ ਕਰ ਦਿੱਤੇ ਨੇ, ਪਰ ਸਿੱਖਾਂ ਨੇ 2 ਸਾਲ ਦੇ ਬਾਅਦ 1748 ਈਸਵੀ ਨੂੰ ਵੱਡੀ ਵਿਸਾਖੀ ਨੂੰ ਇੱਕ ਵੱਡਾ ਇਕੱਠ ਕੀਤਾ ਸੀ ਵਾਹਿਗੁਰੂ ਜੀ। ਤੇ ਵੱਡੇ ਘੱਲੂਘਾਰੇ ਵਾਲੇ ਦਿਨ ਇਸ ਤੋਂ ਵੀ ਵੱਧ ਕਤਲੇਆਮ ਹੋਇਆ ਸੀ ਵਾਹਿਗੁਰੂ ਜੀ। ਇਸ ਲਈ ਉਸ ਨੂੰ ਇਸ ਤੋਂ ਵਖਰਾਉਣ ਲਈ ਇਸ ਨੂੰ ਛੋਟੇ ਘੱਲੂਘਾਰੇ ਦਾ ਨਾਮ ਦਿੱਤਾ ਗਿਆ ਹੈ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।